ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅੰਮ੍ਰਿਤਪਾਲ heavencrossraikot ਤੋਂ ਜੀ। ਅੱਜ ਤੁਹਾਡੇ ਨਾਲ ਆਪਣੀਆਂ ਦੋ ਹੋਰ ਸਕਸੈਸ ਸਟੋਰੀਆਂ ਸ਼ੇਅਰ ਕਰਨ ਲੱਗਿਆ ਜੀ। ਸਾਡੇ ਦੋ ਆਸਟ੍ਰੇਲੀਆ ਦੇ ਵਿਜ਼ਟਰ ਵੀਜ਼ੇ ਹੋਰ ਅਪਰੂਵ ਹੋਏ ਨੇ ਜੀ। ਪਹਿਲਾ visa ਲੱਗਿਆ ਬਲਵਿੰਦਰ ਕੌਰ ਦਾ। ਬਲਵਿੰਦਰ ਕੌਰ ਦਾ ਬੇਟਾ ਆਸਟ੍ਰੇਲੀਆ ਦੇ ਵਿੱਚ ਸਿਟੀਜ਼ਨ ਹੈ ਜੀ, ਉਹਨੇ ਇਹਨਾਂ ਨੂੰ ਸਪਾਂਸਰ ਕੀਤਾ ਸੀਗਾ। ਬਲਵਿੰਦਰ ਕੌਰ ਦਾ visa ਸਿਰਫ 4 ਦਿਨਾਂ ਦੇ ਵਿੱਚ ਵਿੱਚ ਅਪਰੂਵ ਹੋ ਕੇ ਆਇਆ ਜੀ। ਅਸੀਂ 20 ਜੁਲਾਈ ਨੂੰ ਇਹਨਾਂ ਦੀ ਫਾਈਲ ਲਾਈ ਸੀ ਤੇ ਅੱਜ 24 ਜੁਲਾਈ ਨੂੰ ਸਾਨੂੰ ਇਹਨਾਂ ਦਾ visa ਮਿਲ ਗਿਆ। ਦੂਜਾ visa ਸਾਡਾ ਲੱਗਿਆ ਜੀ ਸਰਜੀਤ ਕੌਰ ਦਾ। ਸਰਜੀਤ ਕੌਰ ਦੀ ਪੋਤੀ ਆਸਟ੍ਰੇਲੀਆ ਦੇ ਵਿੱਚ ਹੈ ਜੀ, ਉਹਨੇ ਇਹਨਾਂ ਨੂੰ ਸਪਾਂਸਰ ਕੀਤਾ ਸੀਗਾ। 16 ਜੁਲਾਈ ਨੂੰ ਅਸੀਂ ਇਹਨਾਂ ਦੀ ਫਾਈਲ ਲਾਈ ਸੀ, 8 ਦਿਨਾਂ ਦੇ ਵਿੱਚ ਵਿੱਚ ਇਹਨਾਂ ਦਾ visa ਅਪਰੂਵ ਹੋ ਕੇ ਆਇਆ। ਉਮਰ ਜ਼ਿਆਦਾ ਹੋਣ ਕਰਕੇ ਇਹਨਾਂ ਦਾ ਮੈਡੀਕਲ ਵੀ ਹੋਇਆ ਤੇ ਇਹਨਾਂ ਨੂੰ 1 ਸਾਲ ਦਾ visa ਮਿਲਿਆ। ਇਹ ਦੋਨੋਂ ਕਲਾਇੰਟ ਸਾਡੇ ਆਫਿਸ ਨਹੀਂ ਆਏ, ਇਹਨਾਂ ਦੇ ਬੱਚਿਆਂ ਨੇ ਸਾਨੂੰ ਆਸਟ੍ਰੇਲੀਆ ਤੋਂ ਆਨਲਾਈਨ WhatsApp ਜ਼ਰੀਏ ਆਪਣੇ ਪੇਪਰ ਭੇਜ ਕੇ ਕੇਸ ਅਪਲਾਈ ਕਰਵਾਇਆ ਤੇ ਆਪਣਾ visa ਹਾਸਲ ਕੀਤਾ। ਸੋ ਜੇਕਰ ਤੁਸੀਂ ਵੀ ਆਸਟ੍ਰੇਲੀਆ ਦਾ visitorvisa ਅਪਲਾਈ ਕਰਨਾ ਚਾਹੁੰਦੇ ਹੋ ਜੀ, ਤੁਸੀਂ ਸਾਡੇ ਆਫਿਸ ਆ ਸਕਦੇ ਹੋ ਜਾਂ ਸਾਡੇ ਨਾਲ ਸਾਡੇ ਫੋਨ ਜਾਂ ਈਮੇਲ ਜ਼ਰੀਏ ਸੰਪਰਕ ਕਰਕੇ ਆਪਣਾ ਕੇਸ ਆਨਲਾਈਨ ਵੀ ਅਪਲਾਈ ਕਰਵਾ ਸਕਦੇ ਹੋ। ਇਸ ਵਕਤ ਆਸਟ੍ਰੇਲੀਆ ਦੇ ਨਾਂ ਤੇ ਮਾਰਕੀਟ ਦੇ ਵਿੱਚ ਬਹੁਤ ਐਡ ਚੱਲ ਰਹੀ ਹੈ ਜੀ, ਆਸਟ੍ਰੇਲੀਆ ਦੇ ਵੀਜ਼ੇ ਖੁੱਲ੍ਹ ਗਏ, ਆਸਟ੍ਰੇਲੀਆ ਦਾ visitorvisa ਅਪਲਾਈ ਕਰੋ, ਕੋਈ ਜ਼ਿਆਦਾ ਪੇਪਰਾਂ ਦੀ ਲੋੜ ਨਹੀਂ। ਐਸੀ ਕੋਈ ਗੱਲ ਨਹੀਂ, ਆਸਟ੍ਰੇਲੀਆ ਦੀ ਰਿਫਿਊਜ਼ਲ ਵੀ ਆ ਰਹੀ ਹੈ, ਸਾਡਾ ਕੇਸ ਰਿਫਿਊਜ਼ ਵੀ ਹੋਇਆ। ਸੋ ਆਪਣਾ ਕੇਸ ਪ੍ਰੋਪਰ ਡਾਕੂਮੈਂਟ ਦੇ ਨਾਲ ਅਪਲਾਈ ਕਰੋ, visa ਮਿਲ ਸਕਦਾ ਤੇ visa ਰਿਜੈਕਟ ਵੀ ਹੋ ਸਕਦਾ। ਜੇਕਰ ਤੁਸੀਂ ਵਧੇਰੇ ਜਾਣਕਾਰੀ ਚਾਹੁੰਦੇ ਹੋ ਜੀ, ਸਾਡੇ ਨਾਲ ਸਾਡੇ ਫੋਨ ਤੇ ਸੰਪਰਕ ਕਰ ਸਕਦੇ ਹੋ। ਧੰਨਵਾਦ।